ਚਿੱਤ ਵਿੱਚ ਹੁੰਦੀ ਹੈ, ਮੈਂ ਮਨ ਵਿੱਚ ਹੁੰਦੀ ਹੈ। ਮੈਂ ਮਨ ਕਰਕੇ, ਹਉ ਚਿੱਤ ਕਰਕੇ। ਨਾ ਮਨ ਆਉਂਦਾ, ਨਾ ਮਨ ਜਾਂਦਾ, ਮਨ ਵਿੱਚ ਹੁੰਦਾ ਚਿੱਤ ਦੇ, ਆਉਣ ਲੱਗਿਆ ਵੀ ਜਾਣ ਲੱਗਿਆ ਵੀ ਵਿੱਚ ਹੁੰਦਾ।
ਹੂੰ
ਜਾਂਦਾ ਕੱਲਾ, ਆਉਂਦਾ ਕੱਲਾ, ਦੋ ਇੱਥੇ ਆ ਕੇ ਹੁੰਦੇ ਨੇ।
ਹੂੰ ਬੀਜ ਬਣ ਕੇ ਆਇਆ, ਬੀਜ ਬਣ ਕੇ ਗਿਆ।
ਆਉਣ ਜਾਣ ਲੱਗਿਆ ਇਕੱਲਾ ਹੁੰਦਾ, ਇਕੱਲਾ ਹੁੰਦਾ, ਬਾਅਦ ਚ ਦੋ ਹੁੰਦੇ ਆ।
ਆਉਣ ਜਾਣ ਲੱਗਿਆ ਕੱਲਾ ਹੁੰਦਾ, ਬਸ ਇੱਥੇ ਆ ਕੇ ਦੋ ਨੇ।
ਉਰੇ ਕਿੰਨਾ ਚਿਰ ਕਿੰਨਾ ਚਿਰ ਇੱਕ ਰਹਿੰਦਾ?
ਦੁਆ ਦੋ ਤਾਂ ਦੁਆਪਰ ਚ ਨੇ ਆ ਕੇ ਹੋਏ, ਦੁਆਪਰ ਤ੍ਰੇਤੇ ਦੋ ਨੇ, ਤ੍ਰੇਤੇ ਚ ਇੱਕ ਹੈ, ਸਤਯੁਗ 'ਚ ਵੀ ਇੱਕ ਹੈ।
ਦੋ ਦਾ ਦੁਆਪਰ ਚ ਹੋਇਆ।
ਹੂੰ
ਪਰ ਸਤਯੁਗ ਦੇ ਵਿੱਚ ਇੱਕ ਜਿਹੜਾ ਹੈਗਾ ਫੁੱਲ ਖਿੜਿਆ ਹੋਇਆ, ਦੁਆਪਰ 'ਚ ਬਿਨਾਂ ਖਿੜਿਆ ਹੋਇਆ, ਨਾ ਤ੍ਰੇਤੇ 'ਚ ਬਿਨਾਂ ਖਿੜਿਆ ਹੋਇਆ। ਖਿੜਨ ਵਾਸਤੇ ਆਇਆ,
ਹੂੰ
ਖਿੜਨ ਵਾਸਤੇ ਆਇਆ।
ਫਲ ਪਵੇ ਜਾਂ ਨਾ ਪਵੇ।
ਬਸ ਫੁੱਲ ਖਿੜਨਾ ਹੀ ਹੈ, ਫਲ ਦੀ ਗੱਲ ਨਹੀਂ ਹੈ।
ਹੂੰ
ਫਲ ਤਾਂ ਖੁਸ਼ਬੂ ਹੀ ਹੈ, ਫੁੱਲ 'ਚ ਖੁਸ਼ਬੂ ਹੀ ਫਲ ਹੁੰਦੀ ਹੈ।
ਹੂੰ
ਉਹਦੀ ਖੁਸ਼ਬੂ ਹੀ ਪ੍ਰਾਪਤੀ ਹੈ, ਫਲ ਹੈ।
ਖੁਸ਼ਬੂ ਨਾਮ ਨਾਲ ਹੈ, ਖਿੜਨਾ ਗਿਆਨ ਨਾਲ ਹੈ।
ਹੂੰ
ਨਹੀਂ ਤਾਂ ਮੁਖ ਆਵੇ ਤਾਂ ਕਿ ਦੁਰਗੰਧ, ਦੁਰਗੰਧ ਔਰ ਸੁਗੰਧ ਦੀ ਗੱਲ ਹੈ ਇੱਥੇ।
ਹਾਂ,
ਹੂੰ
ਫੁੱਲ ਦੀ ਜਿਹੜੀ ਹੈ ਨਾ ਪ੍ਰਾਪਤੀ, ਫਲ ਸੁਗੰਧੀ ਹੁੰਦੀ, ਸੁਗੰਧੀ ਉਹ ਫੁੱਲ ਚੋਂ ਕੱਢੀ ਜਾਂਦੀ ਹੈ, ਸ਼ੀਸ਼ੇ 'ਚ ਪਾਈ ਜਾਂਦੀ ਹੈ,
ਹੂੰ
ਸੁਗੰਧੀ ਪਾਈ ਜਾਂਦੀ
ਉਹੀ ਫਲ ਹੈ ਉਹਦਾ, ਉਹੀ ਵਿਕਦੀ ਹੈ ਬਾਜ਼ਾਰ 'ਚ। ਫੁੱਲ ਦੇ ਵਿੱਚ ਜਿਹੜਾ ਫਲ ਹੁੰਦਾ ਨਾ, ਜਿਹੜੇ ਫੁੱਲਦਾਰ ਪੇੜ ਨੇ ਉਹਨਾਂ ਨੂੰ ਫਲ ਨਹੀਂ ਲੱਗਦਾ।
ਕੀਮਤ ਉਹਦੀ ਉਹਦੇ ਨਾਲ
ਜਿਵੇਂ ਗੁਲਾਬ ਨੂੰ ਫਲ ਨਹੀਂ ਲੱਗਦਾ, ਫਲ ਹੈ, ਉਹਦੀ ਸੁਗੰਧੀ ਹੀ ਉਹਦਾ ਫਲ ਹੈ।
ਸੁਗੰਧ ਦਾ ਹੀ ਹੈ। ਹੂੰ
ਸ਼ਾਇਦ ਕਦੇ ਨਾ ਆਈ ਹੋਵੇ, ਪਹਿਲਾਂ ਗੱਲ ਹੈ
ਨਾ, ਪਹਿਲੀ ਵਾਰੀ ਹੋਈ ਹੈ, ਪਹਿਲੀ
ਆਈ ਨਹੀਂ ਹੋਣੀ।
ਪਹਿਲੇ ਨਹੀਂ ਆਏ
ਪਹਿਲੀ ਵਾਰੀ ਆਈ ਹੈ।
ਹੂੰ
ਆਮ ਤੌਰ ਤੇ ਫਲ ਮੰਨਦੇ ਨਹੀਂ ਵੀ ਫੁੱਲ ਦਾ ਫੁੱਲ ਹੀ ਹੁੰਦਾ। ਹਾਂ, ਇਹ ਗੱਲ ਹੈ ਵੀ ਵੀ ਜਿਹੜਾ
ਹਾਂ, ਨਾ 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 ਨਾ, ਨਹੀਂ ਨਹੀਂ ਨਹੀਂ, ਫਲ ਹੈ ਉਹ, ਉਹ ਜਿਹੜੀ ਸੁਗੰਧੀ ਹੈ ਉਹ ਫਲ ਹੈ ਇਹਦਾ।
ਹੋ ਮੈਂ ਤੇ ਪਹਿਲੇ ਹੀ ਆਏ ਸੀ, ਅੱਜ ਦੂਜੀ ਵਾਰ। ਸ਼ਹਿਰ ਵੀ।
ਮੁਖਾਵੇ ਤਾਕੋ ਦੁਰਗੰਧ, ਜੇ ਸੁਗੰਧੀ ਨਹੀਂ ਪੈਦਾ ਹੋਈ ਤਾਂ ਦੁਰਗੰਧ ਜ਼ਰੂਰ ਹੈ। ਜੇ ਗਿਆਨ ਹੈ ਔਰ ਸੁਗੰਧ ਨਹੀਂ ਹੈ, ਦੁਰਗੰਧ ਹੈ। ਤਿੰਨਾ ਪੜਿਆ ਨੌ ਫਾਹੀ ਲੱਗਣ
ਭਾਈ ਲੱਗੀ ਜਾਤ
ਜਾਤ ਫਾਨ ਅੱਗੇ ਨਹੀਂ।
ਜਾਤ ਫੈਨ ਅੱਗੇ ਨਹੀਂ ਖਾਣ।
ਥੋੜਾ ਗਿਆਨ ਆ ਵਿਦਵਾਨ ਕੀ ਕਰਦੇ ਨੇ, ਥੋੜਾ ਗਿਆਨ ਪ੍ਰਾਪਤ ਕਰ ਲਿਆ, ਥੋੜੇ ਖਿੜੇ, ਸੁਗੰਧ ਨਹੀਂ ਪੈਦਾ ਹੋਈ। ਸੁਗੰਧ ਤਾਂ ਨਾਮ ਨਾਲ ਪੈਦਾ ਹੁੰਦੀ, ਸੁਗੰਧ ਸੱਚ ਨਾਲ ਪੈਦਾ ਹੁੰਦੀ, ਸੁਗੰਧ ਸੱਚ ਹੈ।
ਹੂੰ
ਜੇ ਸੱਚ ਨਹੀਂ ਵਿੱਚ ਹੈ ਦੁਰਗੰਧ, ਸੱਚੇ ਫਲ ਹੈ ਫਿਰ ਫਲ ਹੋਰ ਕੀ।
ਹੂੰ ਗੁਣਾਂ ਦੀ ਉਹ ਸੁਗੰਧ ਹੋਣੀ ਹੈ,
ਗੁਣਾਂ ਦੀ ਸੁਗੰਧ, ਔਗਣਾਂ ਦੀ ਦੁਰਗੰਧ, ਔਗਣਾਂ ਦੀ ਦੁਰਗੰਧ।
ਔਗੁਣਾਂ ਦੀ ਦੁਰਗੰਧ ਹੋਣੀ।
ਹਾਂਜੀ ਹਾਂ, ਹਾਂ ਜਿਹੜਾ ਸਰੀਰ ਕਰਕੇ ਇਹ ਕਰਕੇ ਨਾ ਮੈਂ
ਮੈਂ ਮੈਂ
ਮੈਂ
ਹੂੰ
ਸਰੀਰ ਕਰਕੇ
ਹਾਂ ਕੱਲੇ ਆਤਮਾ ਕਰਕੇ, ਹਉ ਵਿੱਚ ਆਇਆ,
ਹਉ ਵਿੱਚ ਗਿਆ।
ਹੋ ਵਿੱਚ ਗਿਆ।
ਹਉ ਵਿੱਚ ਗਿਆ।
ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਤਿੰਨਾਂ ਕਰੀ। ਜੇ ਦਿੱਤਾ, ਦਾਨ ਕੀਤਾ, ਤਾਂ ਵੀ ਹਉਮੈ ਪੈਦਾ ਹੋ ਗਈ। ਜੇ ਪ੍ਰਾਪਤੀ ਕੀਤੀ ਕੁਛ, ਉਹਦੀ ਵੀ ਹਉਮੈ ਪੈਦਾ ਹੋ ਗਈ। ਅਮੀਰ ਬਣ ਗਿਆ ਜਾਂ ਗਿਆਨਵਾਨ ਬਣ ਗਿਆ। ਜੇ ਹਉ ਵਿੱਚ ਦਿੱਤਾ, ਹਉ ਵਿੱਚ ਲਿਆ, ਤਾਂ ਉਹ ਔਗਣ ਔਗਣ ਤਬਦੀਲ ਹੋ ਗੁਣ ਨਹੀਂ ਕੀਤਾ ਉਹਨੇ, ਗਿਆਨ ਨੇ ਵੀ ਗੁਣ ਨਹੀਂ ਕੀਤਾ, ਮਾਇਆ ਨੇ ਵੀ ਗੁਣ ਨਹੀਂ ਕੀਤਾ। ਮਾਇਆ ਨੇ ਗੁਣ ਤਾਂ ਕੀਤਾ ਜੇ ਇਹਨੂੰ ਦਾਤ ਮੰਨ ਰੱਖਿਆ। ਜੇ ਦਾਤ ਮੰਨ ਕੇ ਰੱਖਿਆ ਤਾਂ ਗੁਣ ਕਰਦੀ ਹੈ ਮਾਇਆ, ਜੇ ਮੇਰੀ ਕਰਕੇ ਮੰਨਿਆ ਫਿਰ ਨਹੀਂ ਫਿਰ ਨਹੀਂ।
ਹੂੰ
ਜੇ ਦਾਤ ਮੰਨ ਕੇ ਰੱਖਿਆ ਹੋਇਆ ਫਿਰ ਜਾਣ ਲੱਗੀ ਦਾ ਵੀ ਦੁੱਖ ਨਹੀਂ ਹੁੰਦਾ, ਆਉਣ ਲੱਗੀ ਦੀ ਖੁਸ਼ੀ ਨਹੀਂ ਹੁੰਦੀ। ਨਹੀਂ ਤਾਂ ਦੁੱਖ ਬੜਾ ਹੁੰਦਾ ਫਿਰ ਇਹਦਾ, ਛੱਡਣ ਵੇਲੇ ਬੜਾ ਦੁੱਖ ਹੋ ਜਾਊਗਾ। ਰਹਿਣੀ ਤਾਂ ਉਹ ਵੀ ਉਹ ਵੀ ਛੱਡਣ ਵੇਲੇ ਇਹਦਾ ਮੋਹ ਨਾ ਰਹੇ, ਇਹਦਾ ਅੰਦਰੋਂ ਮੋਹ ਨਾ ਰਹੇ, ਇਹਦੇ ਤੇ ਪਕੜ ਨਾ ਰਹੇ, ਇਸ ਕਰਕੇ ਦਾਤ ਮੰਨਣਾ।
ਹੂੰ
ਨਹੀਂ ਤਾਂ ਜਿਹਦੇ ਨਾਲ ਅਟੈਚਮੈਂਟ ਔਰ ਪਕੜ ਹੋ ਗਈ ਨਾ, ਬੜਾ ਔਖਾ ਹੋ ਜਾਊਗਾ ਕੰਮ। ਅੰਤ ਪੜੇਗੋ ਭਾਰੀ ਭਾਰੀ ਪੈ ਜੂ।
ਭਾਰੀ।
ਸਿਰਫ ਅਟੈਚਮੈਂਟ ਢਿੱਲੀ ਕਰਨ ਦਾ ਹੀ ਮਤਲਬ ਹੈ, ਅਟੈਚਮੈਂਟ ਹੈ ਨਹੀਂ, ਜਦਾ ਤਾਂ ਅਟੈਚਮੈਂਟ ਨਹੀਂ। ਦਾਤ ਕਿਹਦੀ ਹੈ, ਕਿਹਦੇ ਵਾਸਤੇ ਹੈ, ਕੋਈ ਪਤਾ ਨਹੀਂ। ਪਰਮੇਸ਼ਰ ਦੀ ਚੀਜ਼ ਹੈ, ਖਬਰ ਉਹਨੇ ਕਿਹਦੇ ਵਾਸਤੇ ਪੈਦਾ ਕੀਤੀ ਹੈ, ਕਿਹਨੇ ਖਾਣੀ ਹੈ।
ਹੂੰ
ਕੋਈ ਬੀਜੈ ਕੋ ਲੁਣੈ
ਹੂੰ ਕੋਈ ਬੀਜੇ
ਕੋ ਪਾਵੇ ਖਲਿਆਣ। ਕਹਿੰਦੇ ਬੀਜਦਾ ਕੋਈ ਹੈ, ਨੌਕਰ ਫੜ ਲਿਆ, ਲੈ ਵੀ ਬੀਜਿਆ ਖੇਤ ਬੀਜ ਜਾਂਦਾ, ਉਹਨੇ ਤਨਖਾਹ ਆਪਣੀ ਮਜ਼ਦੂਰੀ ਲੈ ਲਈ।
ਵੱਢਣ ਵਾਲਾ ਕੋਈ ਹੈ,
ਫਿਰ ਕੋਈ ਵੱਢਣ ਵਾਲਾ ਲਿਆਂਦਾ ਵਾਢਾ, ਉਹਦੇ ਵਢਾ ਵੀ ਲਿਆ ਮਜ਼ਦੂਰੀ ਤੇ। ਕੋ ਲੁਣੇ ਕੋ ਪਾਵੇ ਖਲਿਆਣ, ਕੋਈ ਗਾਉਣ ਵਾਲਾ ਆ ਗਿਆ, ਉਹਤੇ ਗਾਹ ਵੀ ਲਿਆ, ਉਹਨੇ ਗਾਹਤਾ, ਦਾਣੇ ਵੀ ਬਣਾਤੇ। ਇਹ ਵੀ ਆਖ ਨ ਜਾਪੀ ਖਾਵੇ ਕੌਣ ਨਦਾਨ, ਇਹ ਨਹੀਂ ਦੱਸ ਸਕਦੇ ਖਾਣਾ ਕਿਹਨੇ,
ਵੀ ਆਖਰ ਨੂੰ ਖਾਊ ਕੌਣ ਹੈ, ਇਹ ਨਹੀਂ ਦੱਸ ਸਕਦੇ।
ਇਹ ਨਹੀਂ ਦੱਸ ਸਕਦੇ ਉਹਨੂੰ ਖਾਊ ਕੌਣ ਦਾਣੇ ਨੂੰ। ਦਾਣੇ ਦਾਣੇ 'ਤੇ ਤਾਂ ਲਿਖਾ ਖਾਣੇ ਵਾਲੇ ਦਾ ਨਾਮ,
ਹਾਂਜੀ।
ਖਾਊਗਾ ਕੌਣ ਇਹ ਨਹੀਂ ਦੱਸ ਸਕਦੇ। ਹੁਣ ਬੀਜਿਆ ਵੀ ਕਿਸੇ ਨੇ, ਵੱਢਿਆ ਵੀ ਕਿਸੇ ਨੇ, ਗਾਹਿਆ ਵੀ ਕਿਸੇ ਨੇ, ਪਰ ਹੁਣ ਇਹ ਨਹੀਂ ਦੱਸ ਸਕਦੇ ਇਹਨੂੰ
ਵੱਢਿਆ ਵੀ ਕਿਸੇ ਨੇ, ਪੀਸਿਆ ਵੀ ਕਿਸੇ ਨੇ।
ਇਹ ਵੀ ਆਖਣਾ ਜੇ ਇੰਨੀ ਪੰਕਤੀ ਵੀ ਹੋ ਜਾਵੇ ਤਾਂ ਸਮਾਜ ਨੂੰ ਕਿੰਨੀ ਸੇਧ ਦੇ ਸਕਦੀ ਇੱਕ ਪੰਕਤੀ ਵੀ ਜਿਹੜੀ
ਖਾਊਗਾ। ਇਹ ਵੀ ਆਖ ਨ ਜਾਪੀ, ਇਹ ਵੀ ਆਖ ਨ
ਹੂੰ
ਹੈਗੀ ਹੈ।
ਜਾਪੀ ਖਾਵੇ
ਜੇ ਮੰਨਣ ਤਾਂ ਹੀ ਹੈ, ਜੇ
ਪੰਕਤੀਆਂ ਕਿੰਨੀ ਸੇਧ,
ਖਾਏ ਕੌਣ ਨਦਾਨ,
ਜੇ ਮੰਨਣ ਤਾਂ ਹੀ ਹੈ।
ਜੇ ਕੋਈ ਸੇਧ ਦੇ ਦੇ, ਸਟੈਂਡ ਕਰ ਲਈ ਵੀ ਕਰ ਲਈਏ ਜੇ
ਹਾਂ।
ਇਹ ਨਹੀਂ ਦੱਸ ਸਕਦੇ ਇਹਨੂੰ ਖਾਊਗਾ ਕੌਣ, ਕਿਹੜਾ ਕੀੜਾ ਚੱਕ ਕੇ ਲੈ ਜਾਊਗਾ, ਕਿਹੜੇ ਜਾਨਵਰ ਦੇ ਮੂੰਹ 'ਚ ਪੈ ਜਾਣੀ ਹੈ, ਜਾਂ ਕਿਹੜੇ ਆਦਮੀ ਨੇ ਖਾਣੀ ਹੈ, ਕਿਹਨੇ ਖਾ ਕੇ ਉਲਟੀ ਕਰ ਦੇਣੀ ਹੈ, ਕਿਹਦੇ ਜਾ ਕੇ ਅੰਦਰ ਪੁਆਇਜ਼ਨ ਬਣ ਜਾਣੀ ਉਹੀ ਚੀਜ਼ ਅੰਮ੍ਰਿਤ
ਤਾਂ ਰੌਲਾ ਰੱਪਾ ਹੀ ਖਤਮ ਹੋ ਜਾਵੇ। ਹਾਂ ਹਾਂ
ਹੂੰ food poison, food poison.
food poison, ਕੀ ਹੋ ਜਾਣਾ ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ ਵੀ। ਅਜੇ ਇਹ ਤਾਂ ਹੁਣ Guru ਕਹਿ ਰਹੇ ਨੇ, ਬਾਣੀ ਕਹਿ ਰਹੀ ਹੈ, ਇਹ ਤਾਂ ਇਹ ਤਾਂ ਇਹ ਤਾਂ ਪਰਮੇਸ਼ਰ ਆਪ ਕਹਿ ਰਿਹਾ
ਖਾ ਕੇ ਗੁੰਨ ਕੇ ਪਕਾ ਕੇ ਰੱਖਣੀ ਬਣਾਉਂਦਾ ਕਿ ਬਣੇ ਆ।
ਤੇ ਧੁਰ ਕੀ ਬਾਣੀ ਕਹਿ ਰਹੀ ਹੈ, ਇਹ ਤਾਂ ਪਤਾ ਨਹੀਂ ਹੈ।